ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਫਿਰ ਇੱਕ ਵੀਡੀਓ ਲੈ ਕੇ ਆਏ ਜਿਹੜੀ ਕਿ ਸਾਰੀ ਪਾਰਟੀ ਵੀਅਰਸ ਤੇ ਹੈ। ਤੁਹਾਨੂੰ ਪਾਰਟੀ ਵੀਅਰਸ ਜਿਹੜੀ ਕਲੈਕਸ਼ਨ ਆ ਉਹ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਕਿ ਤੁਹਾਨੂੰ ਅਸੀਂ ਫੈਬਰਿਕ ਬਾਰੇ ਦੱਸਾਂਗੇ ਅਤੇ ਸਾਰਾ ਵਿਦ ਦੁਪੱਟਾ ਹੈ ਨਾ ਕਿੱਦਾਂ ਆਪਾਂ ਡਿਜ਼ਾਈਨ ਕੀਤੇ ਆ, ਸਾਰਾ ਤੁਹਾਨੂੰ ਅਸੀਂ ਡਿਟੇਲ ਦੇ ਵਿੱਚ ਦੱਸਾਂਗੇ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੱਧਦੇ ਹਾਂ ਜੀ ਵੀਡੀਓ ਵੱਲ। ਹਾਂਜੀ, ਪਹਿਲਾ ਸੂਟ ਹੈ ਜੀ ਆਪਣਾ। ਪਹਿਲਾਂ ਤੁਸੀਂ ਦੇਖ ਸਕਦੇ ਹੋ, ਕਲਰ ਦੇਖੋ ਇਹਦਾ ਬਹੁਤ ਹੀ ਪਿਆਰਾ। ਇਹਦੇ ਵਿੱਚ ਸ਼ਾਇਦ ਥੋੜ੍ਹਾ ਜਿਹਾ ਤੁਹਾਨੂੰ ਯੈਲੋ ਕਲਰ ਆ ਰਿਹਾ, ਬਟ ਇਹ ਥੋੜ੍ਹਾ ਜਿਹਾ ਇੰਨਾ ਡਾਰਕ ਤੁਹਾਨੂੰ ਮਸਟਰਡ ਸ਼ੇਡ ਦਿਸ ਰਿਹਾ ਇਹਦੇ ਵਿੱਚ, ਫੋਨ ਦੇ ਵਿੱਚ ਹੀ ਹਲਕਾ ਜਿਵੇਂ ਯੈਲੋ ਟੋਨ ਦੇ ਵਿੱਚ ਹੈ। ਅਤੇ ਬਾਕੀ ਅਗਰ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਜਿਹੜਾ ਇਹ ਫੈਬਰਿਕ ਹੈ, ਇਹ ਵੈਸੇ ਜਿਹੜਾ ਬੇਸ ਹੈ ਇਹਦਾ ਇਹ ਜੋਰਜੱਟ ਹੈ ਅਤੇ ਇਹਦੇ ਵਿੱਚ ਸਾਰਾ ਤੁਸੀਂ ਦੇਖ ਸਕਦੇ ਹੋ ਚਿਕਨਕਾਰੀ ਦਾ ਕੰਮ ਕੀਤਾ ਹੋਇਆ ਅਤੇ ਸੀਕੁਐਂਸ ਦਾ ਵਰਕ ਹੈ, ਬਹੁਤ ਹੀ ਪਿਆਰਾ। ਜਿੱਦਾਂ ਕਿ ਇਹਨੂੰ ਆਪਾਂ ਐਜ਼ it as he bye ਕੀਤਾ ਸੀਗਾ, ਜਿੱਦਾਂ ਕਿ ਇਹ ਮਾਰਕੀਟ ਦੇ ਵਿੱਚ ਸੇਮ ਮਿਲ ਜਾਂਦੇ ਆ ਫੈਬਰਿਕ ਇਸ ਤਰ੍ਹਾਂ ਦੇ ਵਰਕ ਕੀਤੇ ਹੋਏ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਕਿਸੇ ਵੀ ਕੋਈ ਵੀ ਕਲਰ ਡਾਈ ਕਰਵਾ ਕੇ ਡਾਈ ਕਰਵਾ ਸਕਦੇ ਹੋ ਅਤੇ ਬਾਕੀ ਇਹਨੂੰ ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਕਰਾ ਸਕਦੇ ਹੋ। ਅਤੇ ਇਹਦਾ ਹੁੰਦਾ ਕਿ ਜਿੱਦਾਂ ਇਹਦੇ ਵਿੱਚ ਤੁਹਾਨੂੰ ਦਿਸ ਰਿਹਾ, ਇਹਦੇ ਵਿੱਚ ਆਪਾਂ ਥੋੜ੍ਹਾ ਬਹੁਤ ਇਹਨੂੰ ਆਪਾਂ embroidery ਦਾ ਟੱਚ ਵੀ ਦੇ ਸਕ ਸਕਦੇ ਹਾਂ। ਜਿੱਦਾਂ ਇਹਦੇ ਵਿੱਚ ਆਪਾਂ ਬਣੀਆਂ ਹੋਏ ਆ, ਇਹ ਪੈਨਲਸ ਬਣੇ ਹੋਏ ਆ, ਇਹਦੇ ਵਿੱਚ ਆਪਾਂ embroidery ਜਾਂ ਹੈਂਡ ਵਰਕ ਦਾ ਵੀ ਥੋੜ੍ਹਾ ਥੋੜ੍ਹਾ ਟੱਚ ਦੇ ਸਕਦੇ ਹਾਂ। ਅਤੇ ਅਗਰ ਤੁਸੀਂ ਇਹਨੂੰ ਸਿੰਪਲ ਹੀ ਬਣਾਉਣਾ ਤਾਂ ਇਹਨੂੰ ਸਿੰਪਲ ਵੀ ਤੁਸੀਂ ਬਣਾ ਸਕਦੇ ਹੋ, ਉੱਤੇ ਕੋਈ ਲੇਸ ਵਗੈਰਾ ਰੱਖ ਕੇ, ਹੈ ਨਾ। ਤਾਂ ਇਹ ਵੀ ਬਹੁਤ ਸੋਹਣੀ ਕਲੈਕਸ਼ਨ ਰਹਿੰਦੀ ਹੈ, ਜਿੱਦਾਂ ਤੁਸੀਂ ਇਹਨੂੰ ਕਿਸੇ ਵੀ ਪ੍ਰੋਗਰਾਮ 'ਤੇ ਵੀਅਰ ਕਰ ਸਕਦੇ ਹੋ। ਬਾਅਦ ਦੇ ਵਿੱਚ ਆਪਾਂ ਇਹਨੂੰ ਕੈਜੂਅਲੀ ਵੀ ਵਧੀਆ ਵੀਅਰ ਕਰ ਸਕਦੇ ਹਾਂ। ਅਤੇ ਗੱਲ ਕਰਦੇ ਹਾਂ ਇਹਦੇ ਦੁਪੱਟੇ ਦੀ। ਦੁਪੱਟਾ ਇਹਦਾ ਬਹੁਤ ਹੀ ਪਿਆਰਾ ਬਣਿਆ ਹੋਇਆ। ਦੇਖੋ, ਦੁਪੱਟੇ ਦੇ ਉੱਤੇ ਬਹੁਤ ਹੀ ਸੋਹਣੇ ਨਾਲ ਮਿਲਦੀ ਜੁਲਦੀ ਗੋਲਡਨ ਕਲਰ ਦੀ ਲੇਸ ਰੱਖੀ ਹੋਈ ਹੈ ਅਤੇ ਬੜਾ ਹੀ ਪਿਆਰਾ ਦੁਪੱਟਾ ਹੈ ਚਿਨੌਨ ਦਾ। ਅਤੇ ਲੇਸਸ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਿਸੇ ਤਰ੍ਹਾਂ ਦੀ ਵੀ ਕੋਈ ਕਿਰਨ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਤੁਸੀਂ ਥੋੜ੍ਹਾ ਕੰਟਰਾਸਟ ਦੇ ਕੇ ਵੀ ਲੇਸ ਦਾ ਰੱਖ ਸਕਦੇ ਹੋ। ਅਤੇ ਨਾਲ ਇਹਦੇ ਜਿਹੜੀ ਬੋਟਮ ਹੈ ਉਹ ਆਪਾਂ ਜੋਰਜੱਟ ਦੀ ਹੀ, ਪਿਓਰ ਜੋਰਜੱਟ ਦੀ ਆਪਾਂ ਸਲਵਾਰ ਦਾ ਰੱਖਿਆ। ਬੜਾ ਹੀ ਫਾਈਨ ਕੁਆਲਿਟੀ ਦਾ ਜਿਹੜਾ ਫੈਬਰਿਕ ਯੂਜ਼ ਕੀਤਾ ਗਿਆ ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਤੁਸੀਂ ਬੋਟਮ ਦੇ ਉੱਤੇ ਵੀ embroidery ਵਗੈਰਾ ਹੈ ਨਾ ਮਤਲਬ ਕਰਵਾ ਸਕਦੇ ਹੋ। ਇਹ ਸੂਟਸ ਦਾ ਮਤਲਬ ਇਹ ਹੋ ਜਾਂਦਾ ਕਿ ਇਹ ਬੜੇ ਹੀ ਬਜਟ ਫਰੈਂਡਲੀ ਤਿਆਰ ਹੋ ਜਾਂਦੇ ਨੇ। ਬਾਕੀ ਇਹ ਇਹ ਨਹੀਂ ਹੈਗਾ ਹੈ ਨਾ ਵੀ ਆਪਾਂ ਇਹਨੂੰ ਥੋੜ੍ਹਾ ਹੈਵੀ ਲੁੱਕ ਹੈ ਵੀ ਜਾਂ ਆਪਾਂ ਇਹਨੂੰ ਸਿਰਫ ਵਿਆਹਾਂ ਦੇ ਵਿੱਚ ਹੀ ਵੀਅਰ ਕਰ ਸਕਦੇ ਹਾਂ, ਤਾਂ ਤੁਸੀਂ ਕਿਵੇਂ ਵੀ ਕੈਜੂਅਲ ਇਹਨੂੰ ਵਧੀਆ ਹੰਢਾ ਸਕਦੇ ਹੋ ਸੂਟ ਨੂੰ। ਅਤੇ ਬਹੁਤ ਹੀ ਪਿਆਰਾ ਇਹ ਸੂਟ ਬਣ ਕੇ ਰੈਡੀ ਹੋਇਆ ਹੈ।
ਹਾਂਜੀ, ਅਗਲਾ ਸੂਟ ਹੈ ਜੀ ਆਪਣਾ ਬਲੈਕ ਕਲਰ ਦਾ। ਤੁਸੀਂ ਦੇਖੋ ਜਿੱਦਾਂ ਕਿ ਬਲੈਕ ਕਲਰਸ ਬਹੁਤ ਹੀ ਟ੍ਰੈਂਡ ਦੇ ਵਿੱਚ ਨੇ, ਹੈ ਨਾ ਸਾਰੇ, ਮਤਲਬ ਇਹ ਜਿਹੜਾ ਕਲਰ ਹੈ ਇਹ ਪੂਰਾ ਜੈਡ ਬਲੈਕ ਕਲਰ ਹੈ। ਇਹਦੇ ਵਿੱਚ ਜਿਹੜਾ ਫੈਬਰਿਕ ਆਪਾਂ ਯੂਜ਼ ਕੀਤਾ ਇਹ ਹੈਗਾ ਜੀ ਕਰੇਪ, ਬੜੀ ਹੀ ਫਾਈਨ ਪਿਓਰ ਕਰੇਪ ਯੂਜ਼ ਕੀਤੀ ਗਈ ਹੈ। ਤੁਸੀਂ ਦੇਖੋ ਬੜੀ ਹੀ ਸੋਹਣੀ ਸ਼ਾਈਨਿੰਗ ਆ ਰਹੀ ਹੈ ਤੇ ਤੇ ਬਾਕੀ ਜਿਹੜਾ ਇਹ ਸੂਟ ਹੈ ਇਹਨੂੰ ਆਪਾਂ ਥੋੜ੍ਹਾ ਹੈਵੀ ਲੁੱਕ ਦੇ ਵਿੱਚ ਬਣਿਆ ਹੋਇਆ, ਫੁੱਲੀ ਹੈਂਡ work suit ਹੈ ਇਹ। ਅਤੇ ਇਹਨੂੰ ਜਿਹੜਾ ਆਪਾਂ ਜਾਗੋ ਸਪੈਸ਼ਲ ਸੂਟ ਵੀ ਕਹਿ ਸਕਦੇ ਹਾਂ, ਜਾਗੋ 'ਤੇ ਵੀਅਰ ਕੀਤਾ ਬਹੁਤ ਸੋਹਣਾ ਲੱਗਦਾ ਹੈ ਨਾ ਇਹ। ਬਾਕੀ ਇਹਨੂੰ ਤੁਸੀਂ ਕਲਰ ਇਹਦਾ ਤੁਸੀਂ ਕਿਤੇ ਵੀ ਹੈ ਨਾ ਇਹਨੂੰ ਵੀਅਰ ਕਰ ਸਕਦੇ ਹੋ, ਬਲੈਕ ਕਲਰ ਕੋਈ ਇੱਦਾਂ ਨਹੀਂ ਹੈ ਨਾ, ਤੁਸੀਂ ਵਿਆਹ 'ਤੇ ਕਿਸੇ ਵੀ ਮਤਲਬ ਪ੍ਰੋਗਰਾਮ 'ਤੇ ਇਹਨੂੰ ਵੀਅਰ ਕਰ ਸਕਦੇ ਹੋ। ਅਤੇ ਤੁਸੀਂ embroidery ਦੇਖੋ ਇਹਦੀ ਬਹੁਤ ਹੀ ਸੋਹਣੀ, ਪਹਿਲਾਂ ਤੁਸੀਂ ਸ਼ਾਈਨਿੰਗ ਚੈੱਕ ਕਰੋ, ਬੜਾ ਹੀ ਸੋਹਣਾ ਵਧੀਆ ਪੂਰਾ ਮਤਲਬ ਗੁੱਡ ਕੁਆਲਿਟੀ ਦਾ ਕੰਮ ਕੀਤਾ ਹੋਇਆ। ਦੇਖੋ ਤੁਸੀਂ ਸਾਰਾ ਫੁੱਲੀ ਹੈਂਡ ਵਰਕ ਦਾ ਕੰਮ ਹੈ। ਹੈਂਡ ਵਰਕ ਦੇ ਵਿੱਚ ਵੀ ਅਸੀਂ ਸਿੱਪੀ ਸਿੱਪੀ ਦਬਕਾ, ਆਰੀ ਵਰਕ ਸਾਰਾ ਹੈ ਨਾ ਆਪਾਂ ਮਤਲਬ ਬਾਕੀ ਸਾਰੇ ਤਰ੍ਹਾਂ ਦਾ ਹੈਂਡ ਵਰਕ ਵਿੱਚ ਇਹਦੇ ਇਨਕਲੂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਬੜਾ ਹੀ ਸੋਹਣਾ ਹਲਕਾ ਜਿਹਾ ਨਿਓਨ ਯੈਲੋ ਕਲਰ ਦਾ ਅਸੀਂ ਟੱਚ ਰੱਖਿਆ, ਜਿਹਨੂੰ ਕਿ ਅਸੀਂ ਥੋੜ੍ਹਾ ਜਿਹਾ ਅੱਗੇ ਦੁਪੱਟੇ ਨਾਲ ਪਿੰਨ ਅਪ ਕਰਾਂਗੇ, ਅੱਗੇ ਅਸੀਂ ਤੁਹਾਨੂੰ ਦੁਪੱਟਾ ਦਿਖਾਵਾਂਗੇ ਇਹਦਾ। ਅਤੇ ਇਹ ਹੈਗੀ ਹੈ ਜੀ ਇਹਦੇ ਵਿੱਚ ਬੂਟੀ ਬੜੀ ਹੀ ਸੋਹਣੀ, ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਯੈਲੋ ਕਲਰ ਦਾ ਕੰਟਰਾਸਟ ਰੱਖਿਆ, ਬੜਾ ਹੀ ਪਿਆਰਾ, ਸ਼ਾਇਦ ਤੁਸੀਂ ਦੇਖ ਰਹੇ ਹੋਵੋਗੇ ਯੈਲੋ ਕਲਰ ਵਿੱਚ ਇਹਦੇ ਥੋੜ੍ਹਾ ਰਿਫਲੈਕਟ ਕਰ ਰਿਹਾ ਹੈਗਾ। ਅਤੇ ਬਾਕੀ ਤੁਸੀਂ ਇਹਦੇ ਵਿੱਚ ਦੇਖੋ ਸਿੱਪੀਆਂ ਦਾ ਕੰਮ ਦੇਖੋ, ਬਹੁਤ ਹੀ ਵਧੀਆ ਇਹ ਕੰਮ ਕੀਤਾ ਹੋਇਆ। ਅਤੇ ਇਹ ਹੈਗਾ ਜੀ ਨੈਕ ਦਾ ਕੰਮ, ਦੇਖੋ ਤੁਸੀਂ ਨੈਕ 'ਤੇ ਵੀ ਬੜਾ ਸੋਹਣਾ ਕੰਮ ਕੀਤਾ ਹੋਇਆ ਹੈ। ਨੈਕ ਅਸੀਂ ਜਿਹੜੀ ਹੈਗੀ ਆ ਉਹ ਗਲਾ ਅਸੀਂ ਰਾਊਂਡ ਸ਼ੇਪ ਦਾ ਹੀ ਰੱਖਿਆ ਹੋਇਆ ਹੈਗਾ ਅਤੇ ਬੜਾ ਹੀ ਸੋਹਣਾ ਡਿਫਰੈਂਟ ਜਿਹਾ ਯੂਨੀਕ ਜਿਹਾ ਕੰਮ ਕੀਤਾ ਹੋਇਆ ਨੈਕ 'ਤੇ। ਦੇਖੋ ਬੜਾ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ, ਬੜਾ ਸੋਹਣਾ ਇੱਕ ਲੀਫ ਜਿਹੇ ਦਾ ਬਾਰਡਰ ਦਿੱਤਾ ਜਿਹਦੇ ਵਿੱਚ ਛੋਟੇ ਛੋਟੇ ਵੱਡੇ ਛੋਟੇ ਕਰਕੇ ਨਾ ਆਪਾਂ ਇੱਕ ਬੇਲ ਦੇ ਰੂਪ ਵਿੱਚ ਜਿਹੜੇ ਹੈਗੇ ਨੇ ਉਹ ਪੱਤੀਆਂ ਦਿੱਤੀਆਂ ਹੋਈਆਂ ਨੇ। ਅਤੇ ਇਹ ਹੈਗਾ ਜੀ ਬਾਜੂ ਦਾ ਕੰਮ, ਦੇਖੋ ਤੁਸੀਂ ਬਾਜੂ 'ਤੇ ਥੋੜ੍ਹਾ ਜਿਹਾ ਅਸੀਂ ਹੈਵੀ ਵਰਕ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਬਹੁਤ ਹੀ ਵਧੀਆ ਪਾਕਿਸਤਾਨੀ ਸਟਾਈਲ ਦੇ ਵਿੱਚ ਬਾਜੂ ਬਣੀ ਹੋਈ ਹੈ ਅਤੇ ਜਿਹੜਾ ਸਾਰਾ ਹੈਗਾ ਬਾਜੂ 'ਤੇ ਕੰਮ ਦਿੱਤਾ ਹੋਇਆ ਹੈ ਅਤੇ ਬੜਾ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਅਤੇ ਇਹਦੇ ਵਿੱਚ ਅਸੀਂ ਜਦੋਂ ਸਟਿਚਿੰਗ ਪੈਟਰਨ ਦੇ ਵਿੱਚ ਆਪਾਂ ਥੋੜ੍ਹਾ ਸਟਿਚਿੰਗ ਦੇ ਵਿੱਚ ਜਾਈਏ ਤਾਂ ਬੜੀ ਹੀ ਸੋਹਣੀ ਅਸੀਂ ਨਿਓਨ ਕਲਰ ਦੀ ਨੀਚੇ ਅਸੀਂ ਲੇਸ ਦੇਖੋ ਤੁਸੀਂ ਰੱਖੀ ਹੈ, ਜਿਹੜਾ ਕਿ ਥੋੜ੍ਹਾ ਜਿਹਾ ਇਹਦੇ ਕੰਟਰਾਸਟ ਨੂੰ ਹੋਰ ਇਨਹਾਂਸ ਕਰਦਾ ਗਾ। ਬਾਕੀ ਜਿਹੜਾ ਇਹ ਸੂਟ ਹੈ ਅਗਰ ਤੁਸੀਂ ਵੈਲਵਟ ਦੇ ਉੱਤੇ ਬਣਾਉਣਾ ਚਾਹੋ, ਵੈਲਵਟ ਦੇ ਉੱਤੇ ਵੀ ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ। ਅਤੇ ਇਹ ਹੈਗਾ ਇਹਦੇ ਨਾਲ ਪਲਾਜੋ, ਤੁਸੀਂ ਆਪਣੇ ਅਕੋਰਡਿੰਗ ਸਲਵਾਰ ਵੀ ਸਟਿਚ ਕਰਵਾ ਸਕਦੇ ਹੋ। ਅਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਇਹਦਾ ਬਹੁਤ ਹੀ ਸੋਹਣਾ, ਸਪੈਸ਼ਲ ਹੈ, ਦੁਪੱਟਾ ਦੇਖਣ ਵਾਲਾ। ਦੇਖੋ ਤੁਸੀਂ, ਬਹੁਤ ਹੀ ਸੋਹਣੀਆਂ ਲੇਸਸ ਅਟੈਚ ਕੀਤੀਆਂ ਦੁਪੱਟੇ 'ਤੇ। ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ ਹੈਗਾ ਅਤੇ ਬੜੀ ਹੀ ਸੋਹਣੀ ਲੇਸ ਲੱਗੀ ਹੈ ਅਤੇ ਨਾਲ ਉਹੀ ਆਪਾਂ ਯੈਲੋ ਕਲਰ ਅਟੈਚ ਕੀਤਾ, ਜਿਹੜਾ ਕਿ ਯੈਲੋ ਅਤੇ ਬਲੈਕ ਇਹਦਾ ਥੋੜ੍ਹਾ ਕੰਬੀਨੇਸ਼ਨ ਨੂੰ ਹੋਰ ਵਧੀਆ ਬਣਾਉਂਦਾ। ਅਤੇ ਵਿੱਚ ਦੇਖੋ ਇਹ ਪਾਈਆਂ ਹੋਈਆਂ ਨੇਗੀਆਂ ਲਾਈਨਸ। ਬੜਾ ਹੀ ਸੋਹਣਾ ਇਹ ਦੁਪੱਟੇ ਦਾ ਜਿਹੜਾ ਕੰਸੈਪਟ ਹੈ ਰੈਡੀ ਹੋਇਆ ਬਣ ਕੇ। ਅਗਰ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਜਿਹੜਾ ਦੁਪੱਟਾ ਹੈ ਉਹ ਪਿਓਰ ਔਰਗੈਂਜਾ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪਿਓਰ ਔਰਗੈਂਜਾ 'ਤੇ ਕਿਸੇ ਕਲਰ ਦੀ ਵੀ ਪ੍ਰੋਬਲਮ ਨਹੀਂ ਆਉਂਦੀ। ਬਾਕੀ ਦੁਪੱਟਾ ਵੀ ਵੀਅਰ ਕੀਤਾ ਬਹੁਤ ਸੋਹਣਾ ਲੱਗਦਾ ਹੈ ਨਾ। ਅਤੇ ਤੁਸੀਂ ਆਪਣੇ ਅਕੋਰਡਿੰਗ ਇਹਦੇ ਵਿੱਚ ਕੋਈ ਸਿੱਪੀ ਵਗੈਰਾ ਵੀ ਪਵਾ ਸਕਦੇ ਹੋ, ਕੋਈ ਵੀ ਇਹਨੂੰ ਥੋੜ੍ਹਾ ਬਹੁਤ ਹੈਵੀ ਜਾਂ ਲਾਈਟ ਆਪਣੇ ਅਕੋਰਡਿੰਗ, ਟੇਸਟ ਦੇ ਅਕੋਰਡਿੰਗ ਇਹਨੂੰ ਬਣਾ ਸਕਦੇ ਹੋ। ਬਾਕੀ ਸਕਰੀਨ ਦੇ ਉੱਤੇ ਅਸੀਂ ਆਪਣਾ ਨੰਬਰ ਦਿੱਤਾ ਹੋਇਆ ਹੈ। ਅਗਰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ 'ਤੇ ਜਾਂ ਕਿਸੇ ਵੀ ਹੋਰ ਫੈਬਰਿਕ 'ਤੇ ਤੁਸੀਂ ਇਹ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਦਿੱਤੇ ਹੋਏ ਨੰਬਰ 'ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਸਾਡੀ ਬਹੁਤ ਪਸੰਦ ਆਈ ਹੋਵੇਗੀ। ਸੋ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ, ਅਸੀਂ ਪਹਿਲਾਂ ਵੀ ਦੱਸਿਆ ਨਾ, ਕੋਈ ਵੀ ਤੁਸੀਂ ਡਿਟੇਲ ਦੇ ਵਿੱਚ, ਵੈਸੇ ਤਾਂ ਅਸੀਂ ਤੁਹਾਨੂੰ ਸਾਰਾ ਅਸੀਂ ਡਿਟੇਲ ਦੇ ਵਿੱਚ ਦੱਸ ਹੀ ਚੁੱਕੇ ਹਾਂ ਨਾ, ਕੋਈ ਹੋਰ ਇਹਦੇ ਪ੍ਰਾਈਸ ਬਾਰੇ ਜਾਂ ਕੋਈ ਵੀ ਤੁਸੀਂ ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਦਿੱਤੇ ਹੋਏ ਨੰਬਰ ਦੇ ਉੱਤੇ ਪਲੀਜ਼ ਤੁਹਾਨੂੰ ਸਾਨੂੰ ਮੈਸੇਜ ਛੱਡ ਦਿਓ, ਅਸੀਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੇ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।